ਅਬਦੁੱਲਾ ਖਾਨ ਨੂੰ ਆਖਦੇ ਆ। ਅਬਦੁੱਲਾ ਖਾਨ ਦੀ ਕਚਹਿਰੀ ਵਿੱਚ ਪਹੁੰਚਦੇ ਨਾ, ਪਿੱਛੋਂ ਰੌਲਾ ਪਾਉਂਦੇ ਆਉਂਦੇ ਆ, ਹਾਏ ਅੱਲਾ ਤੇ ਹਾਏ ਅੱਲਾ ਕਰਦੇ ਆਉਂਦੇ ਆ। ਤੇ ਸਾਡੇ ਘਰ ਕਿਤੇ ਦੁੱਖ ਵੀ ਹੋਵੇ, ਅਸੀਂ ਵਾਹਿਗੁਰੂ ਵਾਹਿਗੁਰੂ ਕਰਦੇ ਆ। ਜੇ ਸਾਡੇ ਘਰ ਕਿਤੇ ਮੌਤ ਵੀ ਹੋ ਜੇ ਨਾ, ਮਾਫ਼ ਕਰਿਓ, ਮੌਤ ਸੱਚਾਈ ਹੈ। ਇਹ ਲਫ਼ਜ਼ ਕਈਆਂ ਨੂੰ ਦੁੱਖ ਜਾਇਆ ਕਰਦੇ ਨੇ, ਪਰ ਸੰਸਾਰ ਤੇ ਕਿਸੇ ਨਹੀਂ ਜੇ ਜੀਵਤ ਰਹਿਣਾ। ਕੋਈ ਪਹਿਲਾਂ ਚਲੇ ਗਿਆ ਤੇ ਕੋਈ ਬਾਅਦ ਵਿੱਚ ਚਲੇ ਗਿਆ, ਵਾਰੀ ਸਾਡੀ ਵੀ ਆਉਣੀ ਹੈ। ਅਸੀਂ ਸਦਾ ਨਹੀਂ ਜਿਉਂਦੇ ਰਹਿਣਾ ਸੰਸਾਰ ਦੇ ਉੱਤੇ। ਪਰ ਚੇਤੇ ਰੱਖਿਓ, ਜਿੱਥੇ ਕਿਤੇ ਮੌਤ ਵੀ ਹੁੰਦੀ ਹੈ ਨਾ, ਜਵਾਨ ਪੁੱਤ ਵੀ ਸਾਡਾ ਚਲਾ ਜਾਵੇ, ਸਾਡੇ ਬਾਪੂ ਨੇ ਸਮਝਾਇਆ ਵੀ ਸੋਹਿਲਾ ਸਾਹਿਬ ਕਰਨਾ ਹੈ। ਸੋਹਿਲਾ ਸਾਹਿਬ ਦੀ ਬਾਣੀ ਪੜ੍ਹ ਕੇ ਵੇਖਿਓ, ਖੁਸ਼ੀ ਦਾ ਪ੍ਰਤੀਕ ਹੈ। ਜੇ ਸਾਡੇ ਘਰ ਕਿਤੇ ਮੌਤ ਵੀ ਆਉਂਦੀ ਹੈ ਤੇ ਅਸੀਂ ਸੋਹਿਲਾ ਸਾਹਿਬ ਪੜ੍ਹਦੇ ਆਂ। ਆ ਤੱਕਿਓ ਜੇ, ਹਾਏ ਅੱਲਾ, ਹਾਏ ਅੱਲਾ ਕਰਦੇ ਅਬਦੁੱਲਾ ਖਾਨ ਦੀ ਕਚਹਿਰੀ ਵਿੱਚ ਇਹ ਜਾ ਕੇ ਤਿੰਨ ਸਰਕਾਰੀ ਅਹਿਲਕਾਰ ਅਬਦੁੱਲਾ ਖਾਨ ਨੂੰ ਤਰਲਾ ਕਰਦੇ ਨੇ ਤੇ ਅਬਦੁੱਲਾ ਖਾਨ ਰਾਜਸੀ ਤਾਕਤ ਦੇ ਨਸ਼ੇ ਵਿੱਚ, ਸ਼ਰਾਬ ਦੇ ਨਸ਼ੇ ਨਾਲ ਰੱਜਿਆ, ਤਖਤ ਉੱਤੇ ਬੈਠਾ, ਪਾਉਣ ਨਾਲ ਮੂੰਹ ਭਰਿਆ, ਅੱਗੋਂ ਪੁੱਛਦਾ, ਦੱਸੋ ਤੁਹਾਨੂੰ ਬਿਪਤਾ ਕੀ ਪਈ ਹੈ? ਪੱਗਾਂ ਲਾਹ ਲਾਹ ਮੇਰੇ ਪੈਰਾਂ ਵਿੱਚ ਸੁੱਟੀ ਜਾਂਦੇ ਜੇ। ਇਹ ਪੱਗਾਂ ਲਾਹੁਣ ਦੀ ਗੱਲ ਏ, ਪੱਗਾਂ ਲਾਹ ਕੇ ਇਹ ਰੋਣ ਦੀਆਂ ਗੱਲਾਂ ਅਬਦੁੱਲਾ ਖਾਨ ਦੀ ਕਚਹਿਰੀ ਵਿੱਚ ਹੋਏ।
ਓ ਮੇਰੇ ਨਾਲ ਕਰੋ ਤੁਸੀਂ ਇਨਸਾਫ ਜੀ, ਮੇਰੇ ਨਾਲ ਕਰੋ ਤੁਸੀਂ ਇਨਸਾਫ ਜੀ, ਮੇਰੇ ਨਾਲ ਕਰੋ ਤੁਸੀਂ ਇਨਸਾਫ ਜੀ, ਮੇਰੇ ਨਾਲ ਕਰੋ ਤੁਸੀਂ ਇਨਸਾਫ ਜੀ।
ਓ ਪਹੁੰਚਿਆ ਰਤਨ ਚੰਦ ਰਾਜੇ ਕੋਲ ਸੀ, ਮਾਰ ਕੇ ਦੋ ਹੱਥੜੇ ਰਿਹਾ ਉੱਚੀ ਬੋਲ ਸੀ, ਮਾਰ ਕੇ ਦੋ ਹੱਥੜੇ ਰਿਹਾ ਉੱਚੀ ਬੋਲ ਸੀ।
ਹੋ ਸਿੱਖਾਂ ਨੇ ਮਾਰ ਦਿੱਤਾ ਮੇਰਾ ਬਾਪ ਜੀ, ਸਿੱਖਾਂ ਨੇ ਮਾਰ ਦਿੱਤਾ ਮੇਰਾ ਬਾਪ ਜੀ।
ਮੇਰੇ ਨਾਲ ਕਰੋ ਤੁਸੀਂ ਇਨਸਾਫ ਜੀ, ਮੇਰੇ ਨਾਲ ਕਰੋ ਤੁਸੀਂ ਇਨਸਾਫ ਜੀ। ਓ ਪਤਾ ਨਹੀਂ ਇਹੋ ਜਿਹੇ ਕਿੱਥੋਂ ਆ ਗਏ, ਪਤਾ ਨਹੀਂ ਇਹੋ ਜਿਹੇ ਕਿੱਥੋਂ ਆ ਗਏ। ਪਿਤਾ ਜੀ ਨੂੰ ਮਾਰ ਕੇ ਲਾਸ਼ ਵੀ ਖਪਾ ਗਏ, ਪਿਤਾ ਜੀ ਨੂੰ ਮਾਰ ਲਾਸ਼ ਵੀ ਖਪਾ ਗਏ।
ਹੋ ਕਰਦੇ ਨੇ ਸ਼ਰੇਆਮ ਵੱਡੇ ਪਾਪ ਜੀ, ਕਰਦੇ ਨੇ ਸ਼ਰੇਆਮ ਵੱਡੇ ਪਾਪ ਜੀ।
ਮੇਰੇ ਨਾਲ ਕਰੋ ਤੁਸੀਂ ਇਨਸਾਫ ਜੀ, ਮੇਰੇ ਨਾਲ ਕਰੋ ਤੁਸੀਂ ਇਨਸਾਫ ਜੀ। ਓ ਨੌਕਰਾਂ ਨੇ ਜਾਨ ਮਸਾਂ ਹੀ ਬਚਾਈ ਹੈ, ਨੌਕਰਾਂ ਨੇ ਜਾਨ ਮਸਾਂ ਹੀ ਬਚਾਈ ਹੈ। ਤੁਹਾਡੇ ਦਰਬਾਰ ਅਸਾਂ ਦੀ ਦੁਹਾਈ ਹੈ, ਤੁਹਾਡੇ ਦਰਬਾਰ ਅਸਾਂ ਦੀ ਦੁਹਾਈ ਹੈ।
ਹੋਰ ਨਹੀਂ ਬਚੀ ਸਾਨੂੰ ਕੋਈ ਆਸ ਜੀ, ਹੋਰ ਨਹੀਂ ਬਚੀ ਸਾਨੂੰ ਕੋਈ ਆਸ ਜੀ।
ਮੇਰੇ ਨਾਲ ਕਰੋ ਤੁਸੀਂ ਇਨਸਾਫ ਜੀ, ਮੇਰੇ ਨਾਲ ਕਰੋ ਤੁਸੀਂ ਇਨਸਾਫ ਜੀ। ਉਹ ਧੱਕੇ ਨਾਲ ਅਸਾਂ ਦੀ ਜ਼ਮੀਨ ਵਾਹੁੰਦੇ ਨੇ, ਬਾਦਸ਼ਾਹ ਦੀ ਪੱਗ, ਬਾਦਸ਼ਾਹ ਦੀ ਪੱਗ ਤਾਈਂ ਹੱਥ ਪਾਉਂਦੇ ਨੇ। ਬਾਦਸ਼ਾਹ ਨੇ ਪਿੰਡ, ਬਾਦਸ਼ਾਹ ਨੇ ਪਿੰਡ ਸਾਨੂੰ ਦਿੱਤਾ ਆਪ ਜੀ। ਓ ਮੇਰੇ ਨਾਲ ਕਰੋ ਤੁਸੀਂ ਇਨਸਾਫ ਜੀ। ਓ ਧੱਕੇ ਨਾਲ ਅਸਾਂ ਦੀ ਜ਼ਮੀਨ ਵਾਹੁੰਦੇ ਨੇ, ਧੱਕੇ ਨਾਲ ਅਸਾਂ ਦੀ ਜ਼ਮੀਨ ਵਾਹੁੰਦੇ ਨੇ, ਬਾਦਸ਼ਾਹ ਦੀ ਪੱਗ ਤਾਈਂ ਹੱਥ ਪਾਉਂਦੇ ਨੇ, ਬਾਦਸ਼ਾਹ ਦੀ ਪੱਗ ਤਾਈਂ ਹੱਥ ਪਾਉਂਦੇ ਨੇ।
ਓ ਬਾਦਸ਼ਾਹ ਨੇ ਪਿੰਡ ਸਾਨੂੰ ਦਿੱਤਾ ਆਪ ਜੀ, ਬਾਦਸ਼ਾਹ ਨੇ ਪਿੰਡ ਸਾਨੂੰ ਦਿੱਤਾ ਆਪ ਜੀ। ਮੇਰੇ ਨਾਲ ਕਰੋ ਤੁਸੀਂ ਇਨਸਾਫ ਜੀ, ਮੇਰੇ ਨਾਲ ਕਰੋ ਤੁਸੀਂ ਇਨਸਾਫ ਜੀ।
ਸੋਧਣ ਲਈ ਉਸ ਨੇ ਸੋਧਣ ਲਈ ਉਸ ਨੇ ਚੜ੍ਹਾਈ ਕਰ ਦੋ, ਸਿੱਖਾਂ ਦੇ ਸਮੇਤ ਗੁਰ ਤਾਈਂ ਫੜ ਲੋ।
ਮਾ ਰੇ ਪਾ ਪਾ ਮਾ ਰੇ ਪਾ ਮਾ ਰੇ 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 ਸਾ ਨੀ ਪਾ ਨੀ ਪਾ ਮਾ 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 ਰੇ ਸਾ ਰੇ ਨੀ ਸਾ ਸਾ ਮਾ ਰੇ ਪਾ ਮਾ ਮਾ ਪਾ ਨੀ ਪਾ ਨੀ ਸਾ ਰੇ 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 ਪਾ ਮਾ ਰੇ ਨੀ ਸਾ।
ਹੋ ਸੋਧਣ ਲਈ ਉਸ ਤੇ ਚੜ੍ਹਾਈ ਕਰ ਦਿਓ, ਸਿੱਖਾਂ ਦੇ ਸਮੇਤ ਗੁਰੂ ਤਾਈਂ ਫੜ ਲਓ।
ਓ ਸੋਧਣ ਲਈ ਉਸ ਤੇ ਚੜ੍ਹਾਈ ਕਰ ਦੋ, ਸੋਧਣ ਲਈ ਉਸ ਤੇ ਚੜ੍ਹਾਈ ਕਰ ਦੋ, ਸਿੱਖਾਂ ਦੇ ਸਮੇਤ ਗੁਰੂ ਤਾਈਂ ਫੜ ਲੋ, ਸਿੱਖਾਂ ਦੇ ਸਮੇਤ ਗੁਰੂ ਤਾਈਂ ਫੜ ਲੋ।
ਹੋ ਜਿੱਤ ਕਟਿਆਣੇ ਨੂੰ ਹੈ ਵਿਸ਼ਵਾਸ ਜੀ, ਜਿੱਤ ਕਟਿਆਣੇ ਨੂੰ ਹੈ ਵਿਸ਼ਵਾਸ ਜੀ,
ਮੇਰੇ ਨਾਲ ਕਰੋ ਤੁਸੀਂ ਇਨਸਾਫ ਜੀ, ਮੇਰੇ ਨਾਲ ਕਰੋ ਤੁਸੀਂ ਇਨਸਾਫ ਜੀ, ਮੇਰੇ ਨਾਲ ਕਰੋ ਤੁਸੀਂ ਇਨਸਾਫ ਜੀ। ਹੋ ਹੋ।
ਗੁਰੂ ਰੂਪ ਗੁਰੂ ਕੀ ਪਿਆਰੀ ਸਾਧ ਸੰਗਤ ਜੀਓ, ਇਤਿਹਾਸ ਦਾ ਮਾਣ ਕਰਦਿਆਂ ਬਾਰ-ਬਾਰ ਬੇਅੰਤ ਮਾਇਆ ਭੇਟਾ ਹਾਜ਼ਰ ਹੋ ਰਹੀ ਹੈ। ਚੜ੍ਹਦੀ ਕਲਾ ਵਾਸਤੇ ਅਰਦਾਸ ਬੇਨਤੀ, ਪਾਤਸ਼ਾਹ ਚੜ੍ਹਦੀਆਂ ਕਲਾ ਬਖਸ਼ਿਸ਼ ਕਰਨ, ਦੇਹ ਅਰੋਗਤਾ, ਨਾਮ ਸਿਮਰਨ ਦੀ ਦਾਤ ਬਖਸ਼ਿਸ਼ ਕਰਕੇ ਨਿਵਾਜਣ। ਮੈਂ ਇੱਕ ਛੋਟੀ ਜਿਹੀ ਬੇਨਤੀ ਕਰਨੀ ਹੈ, ਬੇਨਤੀ ਨੂੰ ਪ੍ਰਵਾਨ ਕਰ ਲਿਓ ਜਿੱਥੋਂ ਤੱਕ ਮੇਰੀ ਆਵਾਜ਼ ਜਾਂਦੀ ਆ ਵੀ ਭੈਣਾਂ ਦੀ ਗਿਣਤੀ ਬਹੁਤ ਹੈ, ਵੀ ਵੀਰਾਂ ਦੀ ਗਿਣਤੀ ਬੜੀ ਘੱਟ ਹੈ। ਤੇ ਮੈਂ ਕਈ ਵਾਰੀ ਵੇਖ ਰਿਹਾ ਵੀ ਰਸਤੇ ਵਿੱਚ ਵੀ ਤੁਰੇ ਫਿਰਦੇ ਆ, ਮੈਂ ਇੱਕੋ ਪੰਕਤੀ ਕਹਿ ਕੇ ਅਰਥ ਕਰ ਦੇਣਾ ਤੇ ਬਾਅਦ ਵਿੱਚ ਮਰਜ਼ੀ ਤੁਹਾਡੀ ਹੈ ਵੀ ਆਉਣਾ ਸੰਗਤ ਵਿੱਚ ਜਾਂ ਨਹੀਂ ਆਉਣਾ। ਗੁਰਬਾਣੀ ਕਹਿੰਦੀ, ਵਡਭਾਗੀ ਹਰ ਸੰਗਤ ਪਾਵੈ, ਭਾਗਹੀਣ ਭਰਮ ਚੋਟਾਂ ਖਾਵੈ। ਵੱਡਿਆਂ ਭਾਗਾਂ ਵਾਲੇ ਜਿਹੜੇ ਹੁੰਦੇ ਨੇ, ਉਹ ਗੁਰੂ ਕੀ ਸਾਧ ਸੰਗਤ ਵਿੱਚ ਆਉਂਦੇ ਨੇ। ਭਾਗਹੀਣ ਭਰਮ ਚੋਟਾਂ ਖਾਵੈ, ਵੀ ਘਰੋਂ ਤੇ ਤੁਰਿਆ ਤੂੰ ਗੁਰੂ ਦਰਬਾਰ ਵਿੱਚ ਪਹੁੰਚਣ ਵਾਸਤੇ, ਜੇ ਇੱਥੇ ਆਣ ਕੇ ਬਾਹਰ ਚਲਾ ਗਿਆ, ਇੱਥੇ ਆਣ ਕੇ ਪਕੌੜਿਆਂ ਦਾ ਆਨੰਦ ਲੈ ਕੇ, ਲੰਗਰ ਦਾ ਆਨੰਦ ਲੈ ਕੇ ਚਲਾ ਗਿਆ, ਭਾਗਹੀਣ ਭਰਮ ਚੋਟਾਂ ਖਾਵੈ। ਗੁਰਬਾਣੀ ਕਹਿੰਦੀ ਉਹਨਾਂ ਦੇ ਮੰਦੇ ਭਾਗ ਨੇ ਜਿਹੜਾ ਗੁਰੂ ਦਰਬਾਰ ਵਿੱਚ ਉਹਨਾਂ ਨੂੰ ਬੈਠਣ ਦਾ ਸਮਾਂ ਨਹੀਂ ਗੁਰੂ ਨੇ ਬਖਸ਼ਿਸ਼ ਕੀਤਾ।
ਉਹਨਾਂ ਦੀ ਕਿਰਪਾ, ਗੁਰੂ ਦੀ ਕਿਰਪਾ ਤੋਂ ਬਗੈਰ ਸੰਸਾਰ ਤੇ ਪਤਾ ਨਹੀਂ ਹੁੰਦਾ। ਇਹ ਗੁਰੂ ਕਿਰਪਾ ਕਰੇ ਤੇ ਤਾਂ ਹੀ ਸੰਗਤ ਵਿੱਚ ਆਣ ਕੇ ਬੈਠ ਸਕਦੇ ਆ। ਭਾਗਹੀਣ ਪ੍ਰਭ ਚੋਟਾ ਖਾਵੈ ਬਿਨ ਭਾਗਾ, ਕਿੰਨੇ ਚੰਗੇ ਕਰਮ ਹੋਣਗੇ ਸਾਡੇ। ਬਿਨ ਭਾਗਾ ਸਤ ਸੰਗ ਨ ਲੱਭੈ ਮਿਲ ਸੰਗਤ ਮੈਲ ਭਰੀਜੈ ਜੀਉ। ਜਨਮਾਂ ਜਨਮਾਂ ਦੀਆਂ ਮੈਲ ਜਿਹੜੀ ਉਹ ਗੁਰਬਾਣੀ ਜਿਹੜੀ ਕਹਿੰਦੀ ਸੰਗਤ ਵਿੱਚ ਆਣ ਕੇ ਉਤਰ ਜਾਇਆ ਕਰਦੀ ਹੈ। ਤੇ ਗੁਰਬਾਣੀ ਪਤਾ ਕੀ ਕਹਿੰਦੀ? ਪੂਰਬ ਕਰਮ ਅੰਕੁਰ ਜਬ ਪ੍ਰਗਟੇ, ਭੇਟੇ ਪੁਰਖ ਰਸਕ ਬੈਰਾਗੀ। ਕਹਿੰਦਾ ਪਿਛਲੇ ਜਨਮਾਂ ਦੀ ਬੜੀ ਭਗਤੀ ਹੋਵੇ ਤੇ ਤਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਆਪਣੀ ਪਵਿੱਤਰ ਗੋਦ ਵਿੱਚ ਬੈਠਣ ਦਾ ਸਮਾਂ ਬਖਸ਼ਿਸ਼ ਕਰਦਾ ਹੈ। ਅਰਦਾਸ ਕਰਿਓ ਪਾਤਸ਼ਾਹ, ਜੇ ਪਿਛਲੇ ਜਨਮ ਜਾਂ ਇਸ ਜਨਮ ਪਤਾ ਨਹੀਂ ਸਾਨੂੰ, ਪਰ ਜੇ ਤੂੰ ਕਿਰਪਾ ਕੀਤੀ ਤਾਂ ਅਸੀਂ ਗੋਦ ਵਿੱਚ ਆਣ ਕੇ ਬੈਠੇ ਹਾਂ। ਮੇਰੀ ਬੇਨਤੀ ਨੂੰ ਪ੍ਰਵਾਨ ਕਰਨਾ, ਕਿਉਂਕਿ ਸਮਾਂ ਸੀਮਤ ਹੈ ਤੇ ਗੱਡੀ ਅਸੀਂ ਲੰਮੇ ਰੂਟ ਪਾ ਬੈਠੇ ਹਾਂ। ਤੇ ਗੁਰੂ ਸਾਹਿਬ ਕਿਰਪਾ ਕਰਨ, ਰਹਿੰਦੇ ਸਮੇਂ ਦੇ ਅੰਦਰ ਆਪਾਂ ਸਮਾਪਤੀ ਕਰ ਲਈਏ ਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕਿਰਪਾ ਕਰਨ, ਕਿਉਂਕਿ ਗੱਲਾਂ ਵੀ ਉਹਨਾਂ ਦੀਆਂ ਕਰ ਰਹੇ ਆ, ਰਹਿਮਤ ਵੀ ਉਹਨਾਂ ਦੀ ਬਣੀ ਆ ਤੇ ਪਾਤਸ਼ਾਹ ਬਿਰਾਜਮਾਨ ਵੀ ਆਪ ਬੈਠੇ ਨੇ। ਆਪਾਂ ਅਕਸਰ ਜਿਨ੍ਹਾਂ ਦੀਆਂ ਗੱਲਾਂ ਕਰਦੇ ਆ, ਜਿਨ੍ਹਾਂ ਦੇ ਦਿਨ ਮਨਾਉਂਦੇ ਆ, ਉਹ ਆਪ ਮੁਹਾਰੇ।